ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵੀਰੋ, ਮੈਂ ਭਗਵਾਨ ਸਿੰਘ ਵਿਧਾਤਾ ਤੇ ਆਪਾਂ ਕਬੱਡੀ ਦਾ ਜਿਹੜਾ ਕੈਂਪ ਸ਼ੁਰੂ ਕੀਤਾ ਪਿੰਡ ਭਦੌੜ ਦੇ ਵਿੱਚ, ਜ਼ਿਲ੍ਹਾ ਬਰਨਾਲਾ। ਤੇ ਆ ਆਪਣੇ ਕੋਲੇ ਬੱਚੇ ਆਉਂਦੇ ਆ, ਮੁੰਡਿਆਂ ਵਾਲਾ ਸਕੂਲ ਭਦੌੜ। ਤੇ ਮੇਰੀ ਬੇਨਤੀ ਆ ਪਿੰਡ ਭਦੌੜ ਦੇ ਬੱਚਿਆਂ ਨੂੰ, ਮਾਂ ਪਿਓ ਨੂੰ ਵੀ ਆਪਣੇ ਬੱਚਿਆਂ ਨੂੰ ਇੱਥੋਂ ਵੱਧ ਤੋਂ ਵੱਧ ਭੇਜਿਆ ਕਰੋ, ਤਾਂ ਕਿ ਆਪਾਂ ਇਹਨਾਂ ਨੂੰ ਖੇਡਾਂ ਨਾਲ ਜੋੜ ਸਕੀਏ, ਨਸ਼ਿਆਂ ਤੋਂ ਦੂਰ ਕਰ ਸਕੀਏ। ਤੇ ਹੋਰ ਵੀ ਜਿਹੜੇ ਗੁਆਂਢੀ ਪਿੰਡ ਆ, ਉਹਨਾਂ ਨੂੰ ਵੀ ਬੇਨਤੀ ਆ ਕਿ ਬੱਚਿਆਂ ਨੂੰ ਤੁਸੀਂ ਇੱਥੇ ਭੇਜਿਆ ਕਰੋ, ਸੁਬਾਹ ਵੀ ਸ਼ਾਮ ਵੀ, ਸ਼ਾਮ ਨੂੰ ਸਾਢੇ ਚਾਰ ਵਜੇ ਤੋਂ ਲੈ ਕੇ ਸਾਢੇ ਛੇ, ਪੌਣੇ ਸੱਤ ਵਜੇ ਤੱਕ, ਤੇ ਸੁਬਾਹ ਸਾਢੇ ਚਾਰ ਤੋਂ ਲੈ ਕੇ ਸਾਢੇ ਛੇ ਵਜੇ ਤੱਕ। ਤੁਸੀਂ ਆਪਣੇ ਬੱਚਿਆਂ ਨੂੰ ਇੱਥੇ ਪਿੰਡ ਭਦੌੜ ਮੁੰਡਿਆਂ ਵਾਲੇ ਸਕੂਲ 'ਚ ਭੇਜਿਆ ਕਰੋ, ਤਾਂ ਕਿ ਆਪਾਂ ਇਹਨੂੰ ਨਸ਼ਿਆਂ ਤੋਂ ਬਚਾ ਸਕੀਏ। ਤੇ ਕੋਈ ਵੀ ਬੱਚਾ ਆਉਣ ਦਾ ਚਾਹਵਾਨ ਆ, ਉਹ ਫੋਨ 'ਤੇ ਸੰਪਰਕ ਕਰ ਲਿਓ, ਉਨਾਨਵੇਂ ਛੇ ਉਨਾਨਵੇਂ ਇਕੱਤੀ ਜ਼ੀਰੋ ਤੇਰਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।